ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਬੀਤੇ ਦਿਨੀ ਸ਼ੰਭੂ ਬਾਰਡਰ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗੇ ਗਏ ਕਿਸਾਨਾਂ ਨੂੰ ਰੋਕਣ ਦੇ ਲਈ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਜਿਹੜੇ ਬਾਰਡਰ ਏਰੀਏ ਦੇ ਨਾਲ ਲੱਗਦੇ ਜ਼ਿਲ੍ਹੇ, ਉਹਨਾਂ ਦੇ ਅੰਦਰ ਜਿਹੜੇ ਪੈਂਦੇ ਹਸਪਤਾਲ ਨੇ, ਉਹਨਾਂ ਨੂੰ ਵੀ ਅਲਰਟ ਤੇ ਕਰ ਦਿੱਤਾ ਸੀ ਕਿ ਤਿਆਰ ਬਰ ਤਿਆਰ ਰਹਿਣ। ਉੱਥੇ ਹੀ ਜਿਹੜੀ ਐਂਬੂਲੈਂਸ ਗੱਡੀਆਂ ਦੀ ਜਿਹੜੀ ਤਾਦਾਦ ਸੀ, ਉਹ ਵਧਾ ਦਿੱਤੀ ਗਈ ਸੀ ਇਹਨਾਂ ਬਾਰਡਰਾਂ ਦੇ ਲਾਗੇ, ਚਾਹੇ ਉਹ ਸ਼ੰਭੂ ਬੈਰੀਅਰ ਹੋਵੇ, ਚਾਹੇ ਖਨੌਰੀ ਬਾਰਡਰ ਦੀ ਗੱਲ ਕਰੀਏ ਜਾਂ ਡੱਬ ਵਾਲੀ ਦੀ। ਸੋ ਐਂਬੂਲੈਂਸ ਗੱਡੀਆਂ ਦੀ ਜਿਹੜੀ ਤਾਦਾਦ ਆ, ਉਹ ਵਧਾ ਦਿੱਤੀ ਸੀ ਕਿ ਜੇਕਰ ਕੋਈ ਫੱਟੜ ਹੁੰਦਾ ਤੇ ਉਸ ਨੂੰ ਜਲਦ ਤੋਂ ਜਲਦ ਨੇੜੇ ਵਾਲੇ ਹਸਪਤਾਲ ਦੇ ਵਿੱਚ ਲਿਜਾਇਆ ਜਾਵੇ। ਸੋ ਹੁਣ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਜਾਂ ਕਿਤੇ ਦੇਸ਼ ਦੇ ਵਿੱਚ ਕੋਈ ਮੁਸੀਬਤ ਜਾਂ ਕੋਈ ਵੀ ਆਫਤ ਆਉਂਦੀ ਹੈ ਤਾਂ ਖਾਲਸਾ ਏਡ ਵੀ ਜਿਹੜੀ ਆ ਉਹ ਮੌਕੇ ਤੇ ਪਹੁੰਚ ਕੇ ਜਿਹੜੀ ਰਾਹਤ ਦਾ ਕਾਰਜ ਜਿਹੜੇ ਆ ਉਹ ਸੰਭਾਲ ਲੈਂਦੀ ਆ। ਸੋ ਇੱਥੇ ਵੀ ਸ਼ੰਭੂ ਬੈਰੀਅਰ ਦੇ ਉੱਤੇ ਖਾਲਸਾ ਏਡ ਦੀ ਗੱਡੀ ਪਹੁੰਚੀ ਹੈ, ਮੈਡੀਕਲ ਜਿਹੜੀ ਆ ਟੀਮ ਆ ਉਹ ਪਹੁੰਚੀ ਹੈ, ਗੱਲਬਾਤ ਕਰਦੇ ਆ ਜੀ। ਤੇ ਵੀਰੇ, ਖਾਲਸਾ ਏਡ ਵੱਲੋਂ ਤੁਹਾਡੀ ਗੱਡੀ ਆਈ ਹੈ, ਮੈਡੀਕਲ ਸੇਵਾਵਾਂ ਹਰ ਵਾਰ ਜਿੱਥੇ ਵੀ ਕਿਤੇ ਆਫਤ ਆਉਂਦੀ ਹੈ ਪਹੁੰਚਦੀ ਹੈ, ਤੇ ਇੱਥੇ ਤੁਸੀਂ ਮੈਡੀਕਲ ਸੇਵਾਵਾਂ ਲੈ ਕੇ ਆਏ ਹੋ, ਕਿਵੇਂ ਵੇਖਦੇ ਹੋ ਮਾਹੌਲ ਨੂੰ ਇੱਥੇ ਸਾਰੇ?
ਹਾਂਜੀ ਹਾਂਜੀ। ਬਹੁਤ ਜਿਵੇਂ ਹੈਗਾ ਵੀ ਬਹੁਤ ਜ਼ਿਆਦਾ ਕਰ ਰਹੇ ਆ, ਜਿਵੇਂ ਹਨਾ ਵੀ ਆਈਸ ਵਗੈਰਾ ਬਹੁਤ ਦਿੰਦੇ ਫੁੱਲ ਹੋ ਰਿਹਾ, ਠੀਕ ਆ। ਆਪਾਂ ਉਹਨਾਂ ਵਾਸਤੇ ਨਾ ਟ੍ਰੀਟਮੈਂਟ ਕਰਨ ਵਾਸਤੇ ਆਏ ਵੀ ਜਿਵੇਂ ਸੇਵਾ ਲਾ ਲਓ ਇੱਕ ਕੋਈ ਹੋਵੇ, ਸਾਡੇ ਲਈ ਸਾਰੇ ਇੱਕ ਬਰਾਬਰ ਹੈਗੇ ਆ ਵੀਰੇ।
ਜੀ।
ਹਾਂਜੀ।
ਤੇ ਜਿਵੇਂ ਕੱਲ ਅਥਰੂ ਗੈਸ ਦੇ ਗੋਲੇ ਦਾਗੇ ਗਏ ਸੀਗੇ, ਵੱਡੀਆਂ ਮੁਸੀਬਤਾਂ ਜਿਹੜੀਆਂ ਕਹਿ ਲਈਏ ਕਿ ਕਿਸਾਨਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ, ਉਹਦੇ ਵਾਸਤੇ ਸਪੈਸ਼ਲ ਟਰੀਟਮੈਂਟ ਤੁਹਾਡੇ ਕੋਲ ਹੈਗਾ?
ਹਾਂਜੀ, ਸਾਰੇ ਆਪਣੇ ਕੋਲ ਆਈਸ ਡ੍ਰੌਪਸ ਹੈਗੇ, ਅਵੇਲੇਬਲ ਹੈਗੇ ਭਾਜੀ ਸਾਰੇ।
ਜੀ।
ਹਾਂਜੀ।
ਤੇ ਜਿਵੇਂ ਉਹ ਤੁਹਾਡੀ ਇੱਕ ਇੱਥੇ ਗੱਡੀ ਬਿਲਕੁਲ ਬਾਰਡਰ ਦੇ ਉੱਤੇ ਮੌਜੂਦ ਆ, ਇਹ ਤੋਂ ਇਲਾਵਾ ਹੋਰ ਕਿੰਨੇ ਤੁਹਾਡੇ ਯੂਨਿਟ ਜਿਹੜੇ ਆ ਲਾਗੇ ਪਾਸੇ ਖਨੌਰੀ ਬਾਰਡਰ ਤੇ ਵੀ ਪਹੁੰਚੇ ਜਾਂ ਦੂਸਰੇ ਡੱਬ ਵਾਲੀ ਵਾਲੇ ਪਾਸੇ ਵੀ ਪਹੁੰਚੇ?
ਹਾਂਜੀ, ਸਾਰੇ ਵੀਰੇ ਆਪਣੇ ਉਧਰ ਵੀ ਹੈਗੇ ਆ ਬ੍ਰਦਰ, ਉਧਰ ਵੀ ਆਪਣੇ ਚੱਲ ਰਹੇ ਆ। ਆਪਣੀ ਬਾਕੀ ਤਿੰਨ ਚਾਰ ਗੱਡੀਆਂ ਹੋਰ ਵੀ ਇੱਧਰ ਹੈਗੀਆਂ, ਉਹ ਪਰਲੀ ਸਾਈਡ ਤੇ ਹੈਗੀਆਂ, ਠੀਕ ਹੈ। ਆਪਣੀਆਂ ਦੋ ਗੱਡੀਆਂ ਮੇਨ ਜਿਹੜੀਆਂ ਇੱਥੇ ਹੈਗੀਆਂ, ਐਮਰਜੈਂਸੀ ਵਾਸਤੇ ਵੀ ਆਪਣੀ ਇੱਕ ਗੱਡੀ ਸਾਹਮਣੇ ਖੜੀ ਹੈਗੀ ਆ ਜੀ।
ਤੇ ਮੈਡੀਕਲ ਸੇਵਾ ਤੋਂ ਇਲਾਵਾ ਹੋਰ ਤੁਹਾਡੀ ਕਿਹੜੀ ਕਿਹੜੀ ਜਿਹੜੀ ਸਰਵਿਸ ਇੱਥੇ ਬਾਰਡਰ ਦੇ ਉੱਤੇ ਚੱਲ ਰਹੀ ਹੈ ਜੀ?
ਬਸ ਆਪਣੀ ਮੈਡੀਸਿਨ ਟ੍ਰੀਟਮੈਂਟ ਹੀ ਇੱਥੇ ਹੈਗਾ ਹੀ ਆ ਬਸ, ਠੀਕ ਹੈ ਜੀ।
ਜੀ।
ਹਾਂਜੀ, ਬਾਕੀ ਆਪਣੀ ਸਾਰੀ ਸਰਵਿਸ ਇਹੀ ਹੈਗੀ, ਆਪਾਂ ਐਮਰਜੈਂਸੀ ਸਾਰੇ ਪੇਸ਼ੈਂਟ ਨੂੰ ਲੈ ਕੇ ਜਾਣਾ ਬਸ ਐਮਰਜੈਂਸੀ ਵਾਸਤੇ।
ਜੀ, ਤੇ ਬਹੁਤ ਬਹੁਤ ਧੰਨਵਾਦ ਵੀਰ ਜੀ।
ਓਕੇ ਜੀ, thank you.
ਤੇ ਇਹ ਵੀਰ ਖਾਲਸਾ ਏਡ ਤੋਂ ਨੇ ਤੇ ਦੱਸ ਦਿੰਦੇ ਕਿ ਕਿਤੇ ਵੀ ਦੇਸ਼ ਦੇ ਵਿੱਚ ਜੇ ਕਿਤੇ ਕੋਈ ਨਾ ਕੋਈ ਆਫਤ ਆਉਂਦੀ ਹੈ ਤਾਂ ਖਾਲਸਾ ਏਡ ਦੀਆਂ ਟੀਮਾਂ ਹਮੇਸ਼ਾ ਮੌਕੇ ਤੇ, ਦੂਜੀਆਂ ਜੇ ਸੈਨਾ ਦੀ ਗੱਲ ਕਰੀਏ ਜਾਂ ਦੂਜੇ ਰਾਹਤ ਕਾਰਜਾਂ ਦੀ ਗੱਲ ਕਰੀਏ, ਉਹਨਾਂ ਤੋਂ ਪਹਿਲਾਂ ਖਾਲਸਾ ਏਡ ਦੀਆਂ ਟੀਮਾਂ ਪਹੁੰਚੀਆਂ ਹੁੰਦੀਆਂ। ਐਂਬੂਲੈਂਸ ਦੀ ਗੱਡੀ ਵੀ ਇੱਥੇ ਮੌਜੂਦ ਆ ਤੇ ਮੈਡੀਕਲ ਜਿਹੜੀ ਟੀਮ ਆ ਉਹ ਵੀ ਜੇ ਗੱਲ ਕਰੀਏ ਆਈ ਡ੍ਰੌਪ ਵਗੈਰਾ, ਜਿਹੜੀ ਇੱਥੇ ਮੇਨ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ, ਅੱਖਾਂ ਦੇ ਵਿੱਚ ਜਲਨ ਹੁੰਦੀ ਹੈ ਜਾਂ ਸਾਹ ਲੈਣ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਤੇ ਉਹਦਾ ਜਿਹੜਾ ਮੌਕੇ ਤੇ ਹੀ ਇਲਾਜ ਖਾਲਸਾ ਏਡ ਦੀ ਟੀਮ ਵੱਲੋਂ ਕੀਤਾ ਜਾਂਦਾ ਹੈ। ਕੈਮਰਾਮੈਨ ਅੰਕਿਤ ਤੇ ਪਰਵੀਨ ਦੇ ਨਾਲ ਗਗਨਦੀਪ ਸਿੰਘ, Sky News Punjab.